ਓਸ਼ੋ ਦੇ ਬਾਰੇ ਦੇ ਵਿੱਚ ਕਿਹਾ ਜਾਂਦਾ ਹੈ ਕਿ ਓਸ਼ੋ ਆਪਣੇ ਜਨਮ ਤੋਂ 3 ਦਿਨ ਬਾਅਦ ਤੱਕ ਨਾ ਹੱਸੇ ਸੀ ਅਤੇ ਨਾ ਹੀ ਰੋਏ ਸੀ। ਓਸ਼ੋ ਇਹ ਚੀਜ਼ ਨੂੰ ਲੈ ਕੇ ਇੰਨਾ ਜ਼ਿਆਦਾ ਸੀਰੀਅਸ ਹੋ ਗਿਆ ਸੀ ਕਿ ਆਪਣੇ ਦੋਸਤਾਂ ਨੂੰ ਧੱਕੇ ਦੇ ਨਾਲ ਨਦੀ ਦੇ ਵਿੱਚ ਉਹ ਡੁਬਾਉਣ ਦੀ ਕੋਸ਼ਿਸ਼ ਕਰਦਾ, ਸਿਰਫ ਇਹ ਦੇਖਣ ਦੇ ਲਈ ਕਿ ਮੌਤ ਕਿੱਦਾਂ ਦੀ ਹੁੰਦੀ ਹੈ ਤੇ ਮੌਤ ਤੋਂ ਬਾਅਦ ਇਨਸਾਨ ਜਾਂਦਾ ਕਿੱਥੇ ਹੈ। ਇਹ 7 ਦਿਨਾਂ ਦੇ ਵਿੱਚ ਇੱਕ ਸੱਪ ਵੀ ਓਸ਼ੋ ਦੇ ਕੋਲ ਆਉਂਦਾ ਹੈ, ਪਰ ਉਹ ਵੀ ਉਸ ਨੂੰ ਕੁਝ ਨਹੀਂ ਕਹਿੰਦਾ ਤੇ ਉੱਥੋਂ ਚੁੱਪਚਾਪ ਨਿਕਲ ਜਾਂਦਾ ਹੈ। ਇੱਕ ਅਜਿਹਾ ਇਨਸਾਨ ਜਿਸ ਨੇ ਖੁੱਲ੍ਹ ਕੇ ਗੱਲ ਕੀਤੀ ਸਰੀਰਕ ਸੰਬੰਧਾਂ ਦੇ ਬਾਰੇ, ਜਿਸ ਇਨਸਾਨ ਦੇ ਲਈ ਸਰੀਰਕ ਸੰਬੰਧ ਹੀ ਸਭ ਤੋਂ ਵੱਡੀ ਚੀਜ਼ ਸੀ, ਅੱਗੇ ਜਾ ਕੇ ਕਿਵੇਂ ਉਹ ਲੋਕਾਂ ਦਾ ਗੁਰੂ ਬਣ ਗਿਆ। ਇਹ ਇਨਸਾਨ ਦੀਆਂ ਹਰਕਤਾਂ ਦੇ ਕਾਰਨ ਇਸ ਨੂੰ ਇੱਕ ਦੇਸ਼ ਨੇ ਨਹੀਂ ਬਲਕਿ ਕਈ ਦੇਸ਼ਾਂ ਨੇ ਬੈਨ ਕਰ ਦਿੱਤਾ ਸੀ ਕਿ ਤੂੰ ਸਾਡੇ ਦੇਸ਼ ਦੇ ਵਿੱਚ ਨਹੀਂ ਆ ਸਕਦਾ। ਕੌਣ ਸੀ ਉਹ ਇਨਸਾਨ ਜਿਸ ਨੇ ਆਪਣੇ ਆਪ ਨੂੰ ਗੁਰੂ ਹੀ ਨਹੀਂ ਬਲਕਿ ਭਗਵਾਨ ਵੀ ਸਾਬਤ ਕਰ ਦਿੱਤਾ ਸੀ ਲੋਕਾਂ ਦੇ ਸਾਹਮਣੇ? ਅਸੀਂ ਗੱਲ ਕਰ ਰਹੇ ਹਾਂ ਜੀ ਓਸ਼ੋ ਦੀ। ਜਨਮ ਤੋਂ ਲੈ ਕੇ ਮੌਤ ਤੱਕ ਦਾ ਜਿਹੜਾ ਓਸ਼ੋ ਦਾ ਸਫ਼ਰ ਹੈ, ਕਿਵੇਂ ਉਸ ਨੂੰ ਗਿਆਨ ਦੀ ਪ੍ਰਾਪਤੀ ਹੋਈ, ਕਿਹੜੇ-ਕਿਹੜੇ ਦੇਸ਼ਾਂ ਨੇ ਉਹਨੂੰ ਬੈਨ ਕੀਤਾ, ਜਾਣਨ ਲਈ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਣਾ। ਓਸ਼ੋ ਇੱਕ ਅਜਿਹਾ ਨਾਮ ਹੈ ਜਿਸ ਨੇ ਦੁਨੀਆ ਭਰ ਦੇ ਵਿੱਚ ਸੰਨਿਆਸ ਦੀ ਇੱਕ ਨਵੀਂ ਵਿਚਾਰਧਾਰਾ ਨੂੰ ਜਨਮ ਦਿੱਤਾ। ਓਸ਼ੋ ਦਾ ਜਨਮ 11 ਦਸੰਬਰ 1931 ਨੂੰ ਮੱਧ ਪ੍ਰਦੇਸ਼ ਦੇ ਕੁਚਵਾੜਾ ਨਾਮ ਦੇ ਇੱਕ ਛੋਟੇ ਜਿਹੇ ਪਿੰਡ 'ਚ ਹੋਇਆ। ਓਸ਼ੋ ਦਾ ਅਸਲੀ ਨਾਮ ਸੀ ਚੰਦਰ ਮੋਹਨ ਜੈਨ। ਓਸ਼ੋ ਦੇ ਬਾਰੇ ਦੇ ਵਿੱਚ ਕਿਹਾ ਜਾਂਦਾ ਹੈ ਕਿ ਓਸ਼ੋ ਆਪਣੇ ਜਨਮ ਤੋਂ 3 ਦਿਨ ਬਾਅਦ ਤੱਕ ਨਾ ਹੱਸੇ ਸੀ ਅਤੇ ਨਾ ਹੀ ਰੋਏ ਸੀ। ਓਸ਼ੋ ਦਾ ਬਚਪਨ ਆਪਣੇ ਨਾਨਾ ਨਾਨੀ ਦੇ ਕੋਲ ਬੀਤਿਆ। ਜਦੋਂ ਓਸ਼ੋ 7 ਸਾਲ ਦੇ ਹੋਏ ਤਾਂ ਇਹਨਾਂ ਦੇ ਨਾਨਾ ਜੀ ਦੀ ਡੈਥ ਹੋ ਗਈ ਤੇ ਇਹ ਵਾਪਸ ਆਪਣੇ ਮਾਪਿਆਂ ਦੇ ਕੋਲ ਚਲੇ ਗਏ। ਜਦੋਂ ਓਸ਼ੋ ਦੀ ਉਮਰ 12 ਸਾਲ ਦੀ ਹੁੰਦੀ ਹੈ ਤਾਂ ਉਹ ਰਾਤ ਨੂੰ ਸ਼ਮਸ਼ਾਨ ਘਾਟ ਜਾਣਾ ਸ਼ੁਰੂ ਕਰ ਦਿੰਦੇ ਨੇ, ਇਹ ਦੇਖਣ ਦੇ ਲਈ ਕਿ ਲੋਕ ਮਰਨ ਤੋਂ ਬਾਅਦ ਕਿੱਥੇ ਜਾਂਦੇ ਨੇ। ਓਸ਼ੋ ਇਹ ਚੀਜ਼ ਨੂੰ ਲੈ ਕੇ ਇੰਨਾ ਜ਼ਿਆਦਾ ਸੀਰੀਅਸ ਹੋ ਗਿਆ ਸੀ ਕਿ ਆਪਣੇ ਦੋਸਤਾਂ ਨੂੰ ਧੱਕੇ ਦੇ ਨਾਲ ਨਦੀ ਦੇ ਵਿੱਚ ਉਹ ਡੁਬਾਉਣ ਦੀ ਕੋਸ਼ਿਸ਼ ਕਰਦਾ, ਸਿਰਫ ਇਹ ਦੇਖਣ ਦੇ ਲਈ ਕਿ ਮੌਤ ਕਿੱਦਾਂ ਦੀ ਹੁੰਦੀ ਹੈ ਤੇ ਮੌਤ ਤੋਂ ਬਾਅਦ ਇਨਸਾਨ ਜਾਂਦਾ ਕਿੱਥੇ ਹੈ। ਕਿਹਾ ਜਾਂਦਾ ਹੈ ਕਿ ਓਸ਼ੋ ਦੇ ਜਨਮ ਹੋਣ ਤੋਂ ਬਾਅਦ ਇੱਕ ਜੋਤਿਸ਼ ਨੇ ਇਸ ਦੀ ਕੁੰਡਲੀ ਨੂੰ ਦੇਖ ਕੇ ਕਿਹਾ ਸੀ, ਕਿਹਾ ਜਾਂਦਾ ਹੈ ਕਿ ਉਹ ਜੋਤਿਸ਼ ਨੇ ਕਿਹਾ ਸੀ ਕਿ ਓਸ਼ੋ ਦੀ ਉਮਰ 21 ਸਾਲ ਤੋਂ ਜ਼ਿਆਦਾ ਨਹੀਂ ਹੋਵੇਗੀ, 21 ਸਾਲ ਇਹਦੀ ਲਾਸਟ ਉਮਰ ਹੋਵੇਗੀ, ਉਦੋਂ ਇਹ ਮਰ ਜਾਵੇਗਾ 21 ਸਾਲ ਪੂਰੇ ਹੁੰਦੇ ਹੀ। ਨਾਲ ਹੀ ਜੋਤਿਸ਼ ਕਹਿੰਦਾ ਹੈ ਪਰ ਜੇਕਰ 21 ਸਾਲ ਬਾਅਦ ਇਸ ਦੀ ਮੌਤ ਨਹੀਂ ਹੁੰਦੀ ਤਾਂ ਇਹ ਇਨਸਾਨ ਨੂੰ ਗਿਆਨ ਦੀ ਪ੍ਰਾਪਤੀ ਹੋਵੇਗੀ ਤੇ ਉਹੀ ਗਿਆਨ ਨੂੰ ਇਹ ਬੱਚਾ ਪੂਰੀ ਦੁਨੀਆ ਦੇ ਵਿੱਚ ਵੰਡੇਗਾ। ਓਸ਼ੋ ਨੂੰ ਆਪਣੇ ਬਾਰੇ ਹੋਈ ਇਹ ਭਵਿੱਖਬਾਣੀ ਬਾਰੇ ਪਤਾ ਸੀ, ਇਸ ਲਈ ਜਦੋਂ ਓਸ਼ੋ ਦੀ ਉਮਰ 14 ਸਾਲ ਹੁੰਦੀ ਹੈ ਤਾਂ ਉਹ ਲਗਾਤਾਰ 7 ਦਿਨ ਇੱਕ ਮੰਦਿਰ ਦੇ ਵਿੱਚ ਪਿਆ ਰਹਿੰਦਾ ਹੈ ਮਰਨ ਦੇ ਲਈ। ਓਸ਼ੋ ਮੌਤ ਦਾ ਇੰਤਜ਼ਾਰ ਕਰਦਾ ਹੈ ਕਿ ਹੁਣ ਮੇਰੀ ਉਮਰ 14 ਸਾਲ ਦੀ ਹੋ ਗਈ ਹੈ, ਹੁਣ ਮੈਂ ਕਿਸੇ ਵੀ ਸਮੇਂ ਮਰ ਸਕਦਾ, ਇਸ ਲਈ ਉਹ ਮੌਤ ਦੀ ਵੇਟ ਕਰਦਾ ਹੈ ਇੱਕ ਮੰਦਿਰ ਦੇ ਵਿੱਚ ਲਗਾਤਾਰ 7 ਦਿਨਾਂ ਤੱਕ। ਇਹ 7 ਦਿਨਾਂ ਦੇ ਵਿੱਚ ਇੱਕ ਸੱਪ ਵੀ ਓਸ਼ੋ ਦੇ ਕੋਲ ਆਉਂਦਾ ਹੈ, ਪਰ ਉਹ ਵੀ ਉਸ ਨੂੰ ਕੁਝ ਨਹੀਂ ਕਹਿੰਦਾ ਤੇ ਉੱਥੋਂ ਚੁੱਪਚਾਪ ਨਿਕਲ ਜਾਂਦਾ ਹੈ। ਓਸ਼ੋ ਨੂੰ ਬਚਪਨ ਤੋਂ ਹੀ ਕਿਤਾਬਾਂ ਪੜ੍ਹਨ ਦਾ ਕਾਫੀ ਜ਼ਿਆਦਾ ਸ਼ੌਂਕ ਸੀ। ਇੱਕ ਦਿਨ ਦੇ ਵਿੱਚ ਓਸ਼ੋ 3 ਤੋਂ ਲੈ ਕੇ 4 ਕਿਤਾਬਾਂ ਪੜ੍ਹ ਦਿੰਦੇ ਸੀ। ਓਸ਼ੋ ਨੂੰ ਜਰਮਨੀ, ਕਾਰਲ ਮਾਰਕਸ ਤੇ ਇੰਡੀਅਨ ਫਿਲਾਸਫੀ ਦੀਆਂ ਕਿਤਾਬਾਂ ਪੜ੍ਹਨ ਦਾ ਕਾਫੀ ਜ਼ਿਆਦਾ ਸ਼ੌਂਕ ਸੀ। ਇੱਕ ਰਿਪੋਰਟ ਦੇ ਮੁਤਾਬਕ ਓਸ਼ੋ ਨੇ ਆਪਣੀ ਜ਼ਿੰਦਗੀ ਦੇ ਵਿੱਚ ਤਕਰੀਬਨ 1 ਲੱਖ ਤੋਂ ਜ਼ਿਆਦਾ ਕਿਤਾਬਾਂ ਪੜ੍ਹੀਆਂ ਸਨ। ਓਸ਼ੋ ਨੇ ਆਪਣੇ ਘਰ ਦੇ ਵਿੱਚ ਲਾਇਬ੍ਰੇਰੀ ਬਣਾ ਰੱਖੀ ਸੀ। ਓਸ਼ੋ ਦੇ ਪਿਤਾ ਵੀ ਕਹਿੰਦੇ ਸੀ ਕਿ ਇੱਕ ਸਮੇਂ ਤਾਂ ਸਾਡੇ ਘਰ ਦੇ ਵਿੱਚ ਲਾਇਬ੍ਰੇਰੀ ਸੀ ਤੇ ਇੱਕ ਸਮਾਂ ਅਜਿਹਾ ਆਇਆ ਜਦੋਂ ਲਾਇਬ੍ਰੇਰੀ ਦੇ ਵਿੱਚ ਸਾਡਾ ਘਰ ਸੀ, ਮਤਲਬ ਕਿ ਚਾਰੇ ਪਾਸੇ ਘਰ ਦੇ ਵਿੱਚ ਕਿਤਾਬਾਂ ਹੀ ਕਿਤਾਬਾਂ ਪਈਆਂ ਸਨ। ਜਿਵੇਂ ਜਿਵੇਂ ਓਸ਼ੋ ਵੱਡਾ ਹੋਈ ਗਿਆ, ਉਸ ਦਾ ਜੀਵਨ ਨੂੰ ਦੇਖਣ ਦਾ ਨਜ਼ਰੀਆ ਵੀ ਨਾਲ ਦੀ ਨਾਲ ਬਦਲੀ ਗਿਆ। ਫਿਰ ਓਸ਼ੋ ਨੇ ਰੱਬ ਦੇ ਉੱਪਰ, ਭਗਵਾਨ ਦੇ ਉੱਪਰ ਯਕੀਨ ਕਰਨਾ, ਵਿਸ਼ਵਾਸ ਕਰਨਾ ਬੰਦ ਕਰ ਦਿੱਤਾ ਤੇ ਉਹ ਨਾਸਤਕ ਬਣ ਗਿਆ। ਓਸ਼ੋ ਹਮੇਸ਼ਾ ਤੋਂ ਹੀ ਵਾਦ ਵਿਵਾਦ ਦੇ ਵਿੱਚ ਬਹੁਤ ਜ਼ਿਆਦਾ ਐਕਸਪਰਟ ਸੀ, ਉਸ ਨੂੰ ਕੋਈ ਹਰਾ ਨਹੀਂ ਸਕਦਾ ਸੀ ਵਾਦ ਵਿਵਾਦ ਦੇ ਵਿੱਚ। ਓਸ਼ੋ ਦੀ ਬਚਪਨ ਦੇ ਵਿੱਚ ਹੀ ਇੱਕ ਪਿੱਪਲ ਦੇ ਦਰਖਤ ਦੇ ਨਾਲ ਕਾਫੀ ਜ਼ਿਆਦਾ ਅਟੈਚਮੈਂਟ ਹੋ ਗਈ ਸੀ, ਲਗਾਅ ਹੋ ਗਿਆ ਸੀ। ਉਹ ਅਕਸਰ ਹੀ ਇਸ ਦਰਖਤ ਦੇ ਕੋਲ ਜਾ ਕੇ ਆਪਣਾ ਸਮਾਂ ਬਿਤਾਉਂਦੇ ਸੀ ਤੇ ਜਿਵੇਂ ਜਿਵੇਂ ਓਸ਼ੋ ਵੱਡੇ ਹੋਏ, ਉਹਨਾਂ ਦੀ ਇਸ ਪਿੱਪਲ ਦੇ ਦਰਖਤ ਦੇ ਨਾਲ ਅਟੈਚਮੈਂਟ ਵੀ ਵੱਧਦੀ ਗਈ। ਓਸ਼ੋ ਆਪ ਦੱਸਦੇ ਹੁੰਦੇ ਸੀ ਕਿ ਜ਼ਿੰਦਗੀ ਦੇ ਵਿੱਚ ਉਹਨਾਂ ਨੂੰ ਜਿੰਨਾ ਜ਼ਿਆਦਾ ਪਿਆਰ ਜਾਂ ਜਿੰਨਾ ਜ਼ਿਆਦਾ ਲਗਾਅ ਇਸ ਪਿੱਪਲ ਦੇ ਦਰਖਤ ਦੇ ਨਾਲ ਹੈ, ਓਨਾ ਜ਼ਿਆਦਾ ਉਹਨਾਂ ਨੂੰ ਦੁਨੀਆ ਦੇ ਵਿੱਚ ਕਿਸੇ ਹੋਰ ਚੀਜ਼ ਦੇ ਨਾਲ ਨਹੀਂ ਹੈ। ਇਸ ਸਮੇਂ ਓਸ਼ੋ ਦੀ ਉਮਰ 21 ਸਾਲ ਸੀ ਤੇ ਉਹ ਜਬਲਪੁਰ ਦੇ ਕਾਲਜ ਦੇ ਵਿੱਚ ਫਿਲਾਸਫੀ ਦੀ ਪੜ੍ਹਾਈ ਪੜ੍ਹ ਰਹੇ ਸੀ। ਜਿਸ ਦਰਖਤ ਦੇ ਥੱਲੇ ਓਸ਼ੋ ਨੂੰ ਗਿਆਨ ਪ੍ਰਾਪਤ ਹੋਇਆ ਸੀ, ਉਸ ਦਰਖਤ ਦਾ ਨਾਮ ਹੈ, ਉਸ ਪਿੱਪਲ ਦੇ ਦਰਖਤ ਦਾ ਨਾਮ ਹੈ ਮੋਲਸ਼ੀ। ਇਹ ਦਰਖਤ ਅੱਜ ਵੀ ਜਬਲਪੁਰ ਦੇ ਭਵਨ ਲਾਲ ਪਾਰਕ ਦੇ ਵਿੱਚ ਮੌਜੂਦ ਹੈ। ਓਸ਼ੋ ਕਿਹਾ ਕਰਦੇ ਸੀ ਕਿ ਹੁਣ ਉਹਨਾਂ ਨੂੰ ਜ਼ਿੰਦਗੀ ਦਾ ਰਾਜ ਸਮਝ ਆ ਗਿਆ ਹੈ, ਅਸਲੀ ਭੇਦ ਸਮਝ ਆ ਗਿਆ ਹੈ। ਹੁਣ ਉਹਨਾਂ ਨੂੰ ਜੀਵਨ ਦੇ ਵਿੱਚ ਕਿਸੇ ਵੀ ਹੋਰ ਚੀਜ਼ ਦੀ ਭਾਲ ਨਹੀਂ ਹੈ। ਤੁਹਾਨੂੰ ਦੱਸ ਦਿੰਦੇ ਹਾਂ ਕਿ ਜਿਹੜੇ ਲੋਕ ਓਸ਼ੋ ਨੂੰ ਮੰਨਦੇ ਨੇ, ਉਹਨੂੰ ਫੋਲੋ ਕਰਦੇ ਨੇ, ਉਹਨਾਂ ਲੋਕਾਂ ਦੇ ਲਈ 21 ਮਾਰਚ ਦਾ ਦਿਨ ਬਹੁਤ ਜ਼ਿਆਦਾ ਖਾਸ ਹੁੰਦਾ ਹੈ। 21 ਮਾਰਚ ਦੇ ਦਿਨ ਨੂੰ ਓਸ਼ੋ ਦੇ ਫੋਲੋਅਰ ਸੰਬੋਈ ਦਿਵਸ ਕਹਿੰਦੇ ਨੇ। ਓਸ਼ੋ ਨੇ ਗਿਆਨ ਪ੍ਰਾਪਤੀ ਹੋਣ ਤੋਂ ਬਾਅਦ ਸਾਲ 1957 ਦੇ ਵਿੱਚ ਸਾਗਰ ਯੂਨੀਵਰਸਿਟੀ ਤੋਂ ਫਿਲਾਸਫੀ ਦੇ ਵਿੱਚ ਐਮਏ ਕੀਤੀ। ਓਸ਼ੋ ਨੇ ਆਪਣੀ ਪੜ੍ਹਾਈ ਤਕਰੀਬਨ ਜਬਲਪੁਰ ਤੋਂ ਹੀ ਪੂਰੀ ਕੀਤੀ। ਸਟੱਡੀ ਪੂਰੀ ਕਰਨ ਤੋਂ ਬਾਅਦ ਓਸ਼ੋ ਜਬਲਪੁਰ ਯੂਨੀਵਰਸਿਟੀ ਦੇ ਵਿੱਚ ਹੀ ਪ੍ਰੋਫੈਸਰ ਲੱਗੇ ਤੇ ਯੂਨੀਵਰਸਿਟੀ ਦੇ ਵਿੱਚ ਪੜ੍ਹਾਉਂਦਿਆਂ ਓਸ਼ੋ ਆਪਣੇ ਸਟੂਡੈਂਟ ਨੂੰ ਗਿਆਨ ਵੰਡਦੇ। ਓਸ਼ੋ ਆਪਣੇ ਸਟੂਡੈਂਟ ਨੂੰ ਸੋਸ਼ਲਿਜ਼ਮ ਅਤੇ ਕੈਪੀਟਲਿਜ਼ਮ ਦੀਆਂ ਗੱਲਾਂ ਦੱਸਦੇ। ਓਸ਼ੋ ਦਾ ਮੰਨਣਾ ਸੀ ਕਿ ਜੇਕਰ ਇੰਡੀਆ ਨੇ ਤਰੱਕੀ ਕਰਨੀ ਹੈ ਤਾਂ ਇੰਡੀਆ ਨੂੰ ਕੈਪੀਟਲਿਜ਼ਮ ਦੇ ਵਿੱਚ, ਸਾਇੰਸ ਦੇ ਵਿੱਚ ਤੇ ਟੈਕਨੋਲੋਜੀ ਦੇ ਵਿੱਚ ਅੱਗੇ ਹੋਣਾ ਪਵੇਗਾ। ਇਹੀ ਤਿੰਨਾਂ ਚੀਜ਼ਾਂ ਦੇ ਕਾਰਨ ਇੰਡੀਆ ਅੱਗੇ ਨੂੰ ਵੱਧ ਸਕਦਾ ਹੈ। 1960 ਤੋਂ ਲੈ ਕੇ 1966 ਤੱਕ ਓਸ਼ੋ ਨੇ ਦੁਨੀਆ ਦੇ ਕੋਨੇ-ਕੋਨੇ ਦੇ ਵਿੱਚ ਜਾ ਕੇ ਲੋਕਾਂ ਨੂੰ ਗਿਆਨ ਦਿੱਤਾ। ਓਸ਼ੋ ਨੇ ਦੁਨੀਆ ਨੂੰ ਦੱਸਿਆ ਕਿ ਇਨਸਾਨ ਦੀ ਆਜ਼ਾਦੀ ਦਾ ਮਤਲਬ ਕੀ ਹੈ ਤੇ ਕਿਸ ਤਰ੍ਹਾਂ ਦੁਨੀਆ ਦੇ ਸਾਰੇ ਧਰਮਾਂ ਨੇ ਲੋਕਾਂ ਨੂੰ ਗੁਲਾਮ ਬਣਾਇਆ ਹੋਇਆ ਹੈ। ਕੁਝ ਸਮੇਂ ਬਾਅਦ ਓਸ਼ੋ ਆਪਣੀ ਨੌਕਰੀ ਛੱਡ ਦਿੰਦੇ ਨੇ ਤੇ ਨੌਕਰੀ ਛੱਡਣ ਤੋਂ ਬਾਅਦ ਉਹ ਜ਼ਿਆਦਾ ਐਕਟਿਵ ਹੋ ਜਾਂਦੇ ਨੇ ਤੇ ਲੋਕਾਂ ਦੇ ਵਿੱਚ ਉਹ ਆਚਾਰੀਆ ਰਜਨੀਸ਼ ਦੇ ਨਾਲ ਫੇਮਸ ਹੋ ਗਏ। ਓਸ਼ੋ 1968 ਦੇ ਵਿੱਚ ਮੁੰਬਈ ਚਲੇ ਜਾਂਦੇ ਨੇ ਤੇ ਉੱਥੇ ਜਾ ਕੇ ਭਾਸ਼ਣ ਦੇ ਵਿੱਚ ਕੁਝ ਗੱਲਾਂ ਕਹਿੰਦੇ ਨੇ। ਓਸ਼ੋ ਨੇ ਕਿਹਾ, ਸਰੀਰਕ ਸੰਬੰਧ ਇੱਕ ਅਜਿਹੀ ਚੀਜ਼ ਹੈ ਜਿਹੜੀ ਦੁਨੀਆ ਦੇ ਵਿੱਚ ਸਭ ਤੋਂ ਉੱਪਰ ਹੈ। ਸਰੀਰਕ ਸੰਬੰਧ ਦੀ ਐਨਰਜੀ ਦੇ ਨਾਲ ਹੀ ਇਨਸਾਨ ਮੋਕਸ਼ ਪਾ ਸਕਦਾ ਹੈ। ਓਸ਼ੋ ਦਾ ਕਹਿਣਾ ਸੀ ਕਿ ਇਨਸਾਨ ਨੂੰ ਕੋਈ ਧਰਮ ਜਾਂ ਭਗਵਾਨ ਮੁਕਤੀ ਨਹੀਂ ਦੇ ਸਕਦਾ, ਇਸ ਲਈ ਇਨਸਾਨਾਂ ਨੂੰ ਕਿਸੇ ਵੀ ਧਰਮ ਤੇ ਭਗਵਾਨ ਦੇ ਨਾਲੋਂ ਜ਼ਿਆਦਾ ਉੱਪਰ ਫਿਜ਼ੀਕਲ ਰਿਲੇਸ਼ਨ ਨੂੰ ਰੱਖਣਾ ਚਾਹੀਦਾ ਹੈ। ਓਸ਼ੋ ਦੇ ਇਸ ਤਰ੍ਹਾਂ ਦੇ ਭਾਸ਼ਣਾਂ ਤੋਂ ਬਾਅਦ ਓਸ਼ੋ ਨੂੰ ਪਸੰਦ ਕਰਨ ਵਾਲਿਆਂ ਦੀ ਵੀ ਗਿਣਤੀ ਵੱਧ ਗਈ ਤੇ ਉਸ ਨੂੰ ਨਾ ਪਸੰਦ ਕਰਨ ਵਾਲਿਆਂ ਦੀ ਵੀ ਗਿਣਤੀ ਵੱਧ ਗਈ। ਫਿਰ 1970 ਦੇ ਵਿੱਚ ਓਸ਼ੋ ਕੁੱਲੂ ਜਾਂਦੇ ਨੇ ਤੇ ਕੁੱਲੂ ਜਾ ਕੇ ਸੰਨਿਆਸੀਆਂ ਦਾ ਇੱਕ ਗਰੁੱਪ ਬਣਾਉਂਦੇ ਨੇ ਤੇ ਇਹ ਗਰੁੱਪ ਨੂੰ ਉਹਨਾਂ ਨੇ ਨਾਮ ਦਿੱਤਾ ਨਵ ਸੰਨਿਆਸੀ। ਓਸ਼ੋ ਦੇ ਜਿਹੜੇ ਸੰਨਿਆਸੀ ਸੀ, ਉਹ ਦੁਨੀਆ ਤੋਂ ਦੂਰ ਰਹਿ ਕੇ ਸੰਨਿਆਸ ਨਹੀਂ ਲੈਂਦੇ ਸੀ, ਬਲਕਿ ਦੁਨੀਆ ਦੀਆਂ ਸੁੱਖ ਸਹੂਲਤਾਂ ਨੂੰ ਮਾਣਦੇ ਹੋਏ ਦੁਨੀਆ ਦੇ ਵਿੱਚ ਰਹਿ ਕੇ ਹੀ ਸੰਨਿਆਸ ਲੈਂਦੇ ਸੀ। 1974 ਦੇ ਵਿੱਚ ਓਸ਼ੋ ਆਪਣੇ ਸਾਰੇ ਸੰਨਿਆਸੀਆਂ ਨੂੰ ਨਾਲ ਲੈ ਕੇ ਪੂਨੇ ਆ ਜਾਂਦੇ ਨੇ ਤੇ ਪੂਨੇ ਦੇ ਵਿੱਚ ਆਉਂਦੇ ਸਾਰ ਹੀ ਇਹਨਾਂ ਨੇ ਸ਼੍ਰੀ ਰਜਨੀਸ਼ ਆਸ਼ਰਮ ਦੀ ਸਥਾਪਨਾ ਕਰ ਦਿੱਤੀ। ਜਿਵੇਂ ਹੀ ਓਸ਼ੋ ਪੂਨੇ ਪਹੁੰਚਦੇ ਨੇ ਤਾਂ ਇਹਨਾਂ ਦੀ ਪ੍ਰਸਿੱਧੀ ਪੂਰੀ ਦੁਨੀਆ ਭਰ ਦੇ ਵਿੱਚ ਫੈਲਣੀ ਸ਼ੁਰੂ ਹੋ ਜਾਂਦੀ ਹੈ। ਓਸ਼ੋ ਦੇ ਆਸ਼ਰਮ ਦੇ ਵਿੱਚ ਬਾਕੀ ਸੰਨਿਆਸੀ ਆਸ਼ਰਮ ਦੀ ਤਰ੍ਹਾਂ ਪਾਠ ਪੂਜਾ, ਧਾਰਮਿਕ ਪਾਠ ਪੂਜਾ ਨਹੀਂ ਕੀਤੀ ਜਾਂਦੀ ਸੀ। ਨਾ ਹੀ ਓਸ਼ੋ ਦੇ ਆਸ਼ਰਮ ਦੇ ਵਿੱਚ ਰਮਾਇਣ, ਮਹਾਭਾਰਤ ਵਰਗੇ ਟੌਪਿਕ ਦੇ ਉੱਪਰ ਗੱਲ ਹੁੰਦੀ ਸੀ। ਓਸ਼ੋ ਬਾਕੀ ਸੰਨਿਆਸੀਆਂ ਤੋਂ ਹਟ ਕੇ ਸਵਰਗ ਨਰਕ ਦੇ ਉੱਪਰ ਬਿਲਕੁਲ ਵੀ ਗਿਆਨ ਨਹੀਂ ਦਿੰਦੇ ਸੀ। ਓਸ਼ੋ ਦਾ ਸਿਰਫ ਇੱਕ ਸਬਜੈਕਟ ਸੀ ਤੇ ਇਸ ਸਬਜੈਕਟ ਦੇ ਉੱਪਰ ਹੀ ਉਹ ਖੁੱਲ੍ਹ ਕੇ ਗੱਲ ਕਰਦੇ ਸੀ। ਉਹਨਾਂ ਦਾ ਸਬਜੈਕਟ ਸੀ ਸੰਭੋਗ ਤੋਂ ਲੈ ਕੇ ਸਮਾਧੀ ਤੱਕ, ਮਤਲਬ ਕਿ ਸੰਭੋਗ ਦੇ ਜ਼ਰੀਏ ਸਮਾਧੀ ਤੱਕ ਕਿਵੇਂ ਜਾਇਆ ਜਾ ਸਕਦਾ ਹੈ। ਓਸ਼ੋ ਆਪਣੇ ਫਾਲੋਅਰਸ ਨੂੰ ਦੱਸਦੇ ਸੀ ਕਿ ਫਿਜ਼ੀਕਲ ਰਿਲੇਸ਼ਨ ਦੇ ਨਾਲ ਹੀ ਮੁਕਤੀ ਮਿਲ ਸਕਦੀ ਹੈ, ਇਸ ਤੋਂ ਬਿਨਾਂ ਮੁਕਤੀ ਪਾਉਣ ਦਾ ਕੋਈ ਦੂਜਾ ਜਰੀਆ ਨਹੀਂ ਹੈ। ਸਾਲ 1980 ਦੇ ਵਿੱਚ ਓਸ਼ੋ ਦੀ ਸਿਹਤ ਥੋੜ੍ਹੀ ਖਰਾਬ ਹੋ ਜਾਂਦੀ ਹੈ ਤੇ ਉਹ ਆਪਣਾ ਇਲਾਜ ਕਰਵਾਉਣ ਅਮਰੀਕਾ ਚਲੇ ਜਾਂਦੇ ਨੇ। ਸਾਲ 1980 ਤੋਂ ਲੈ ਕੇ 1985 ਤੱਕ ਉਹ ਅਮਰੀਕਾ ਦੇ ਓਹਾਇਓ ਦੇ ਵਿੱਚ ਰਹਿੰਦੇ ਨੇ। ਜਿੰਨਾ ਸਮਾਂ ਓਸ਼ੋ ਅਮਰੀਕਾ ਦੇ ਵਿੱਚ ਰਹੇ, ਓਨੇ ਸਮੇਂ ਦੇ ਵਿੱਚ ਉਹਨਾਂ ਨੇ ਕਾਫੀ ਵੱਡੀ ਗਿਣਤੀ ਗਿਣਤੀ ਦੇ ਵਿੱਚ ਆਪਣੇ ਉੱਥੇ ਵੀ ਭਗਤ ਬਣਾ ਲਏ ਤੇ ਓਸ਼ੋ ਦੇ ਜਿਹੜੇ ਅਮਰੀਕਾ ਦੇ ਅੰਦਰ ਭਗਤ ਬਣੇ ਸੀ, ਉਹ ਓਸ਼ੋ ਨੂੰ ਜ਼ੋਰ ਪਾਉਂਦੇ ਨੇ ਕਿ ਉਹ ਅਮਰੀਕਾ ਦੇ ਵਿੱਚ ਹੀ ਰਹਿਣ। ਉਸ ਸਮੇਂ ਹੀ ਓਸ਼ੋ ਨੇ ਓਰੇਗਨ ਸਟੇਟ ਦੇ ਅੰਦਰ 65,000 ਏਕੜ ਦੇ ਵਿੱਚ ਇੱਕ ਨਵਾਂ ਆਪਣਾ ਆਸ਼ਰਮ ਬਣਾਉਣਾ ਸ਼ੁਰੂ ਕਰ ਦਿੱਤਾ। ਉਹਨਾਂ ਦੇ ਇਸ ਆਸ਼ਰਮ ਦੇ ਵਿੱਚ ਤਕਰੀਬਨ 5000 ਲੋਕ ਰਹਿੰਦੇ ਸੀ ਤੇ ਹਰ ਤਰ੍ਹਾਂ ਦੀ ਸੁੱਖ ਸਹੂਲਤ ਉਹਨਾਂ ਦੇ ਆਸ਼ਰਮ ਦੇ ਵਿੱਚ ਮਿਲਦੀ ਸੀ। ਇੱਥੋਂ ਤੱਕ ਕਿ ਓਸ਼ੋ ਦੇ ਆਸ਼ਰਮ ਦੇ ਅੰਦਰ ਇੱਕ ਰਨਵੇ ਵੀ ਬਣਿਆ ਹੋਇਆ ਸੀ, ਜਿੱਥੇ ਓਸ਼ੋ ਦਾ ਪਲੇਨ ਲੈਂਡ ਕਰਦਾ ਸੀ। ਮਹਿੰਗੀਆਂ ਘੜੀਆਂ, ਰੋਲਸ ਰਾਇਸ ਕਾਰਾਂ ਤੇ ਡਿਜ਼ਾਈਨਰ ਕੱਪੜਿਆਂ ਦੇ ਕਾਰਨ ਓਸ਼ੋ ਦਾ ਆਸ਼ਰਮ ਕੁਝ ਕੁ ਦਿਨਾਂ ਦੇ ਵਿੱਚ ਹੀ ਚਰਚਾ ਦਾ ਵਿਸ਼ਾ ਬਣ ਗਿਆ ਪੂਰੇ ਅਮਰੀਕਾ ਦੇ ਵਿੱਚ। ਓਸ਼ੋ ਦੇ ਚੇਲਿਆਂ ਦੇ ਮੁਤਾਬਕ ਉਹਨਾਂ ਨੂੰ ਆਸ਼ਰਮ ਦੇ ਵਿੱਚ ਹਰ ਇੱਕ ਚੀਜ਼ ਨੂੰ ਵਰਤਣ ਦੀ ਆਜ਼ਾਦੀ ਸੀ ਤੇ ਜਿਹੜਾ ਕੁਝ ਉਹਨਾਂ ਦੇ ਮਨ ਦੇ ਵਿੱਚ ਆਉਂਦਾ ਸੀ, ਉਹ ਕਰਨ ਦੀ ਆਜ਼ਾਦੀ ਸੀ। ਹੌਲੀ ਹੌਲੀ ਓਸ਼ੋ ਦੇ ਆਸ਼ਰਮ ਦੇ ਅੰਦਰ ਘਰ ਬਣਨ ਲੱਗ ਗਏ। ਫਿਰ ਓਸ਼ੋ ਨੇ ਕੋਸ਼ਿਸ਼ ਕੀਤੀ ਆਪਣੇ ਇਹ ਆਸ਼ਰਮ ਨੂੰ ਸਿਟੀ ਦੇ ਤੌਰ ਦੇ ਉੱਪਰ ਰਜਿਸਟਰਡ ਕਰਵਾਉਣ ਦੀ ਤੇ ਇਹ ਚੀਜ਼ ਅਮਰੀਕਾ ਦੀ ਸਰਕਾਰ ਨੂੰ ਬਿਲਕੁਲ ਵੀ ਪਸੰਦ ਨਹੀਂ ਆਈ। ਅਕਤੂਬਰ 1985 ਦੇ ਵਿੱਚ ਅਮਰੀਕਾ ਦੀ ਸਰਕਾਰ ਓਸ਼ੋ ਨੂੰ ਅਰੈਸਟ ਕਰ ਲੈਂਦੀ ਹੈ। ਉਹਨਾਂ ਦਾ ਕਹਿਣਾ ਸੀ ਕਿ ਇਹਨੇ ਇਮੀਗ੍ਰੇਸ਼ਨ ਦੇ ਜਿਹੜੇ ਲਾਅ ਨੇ, ਉਹਨਾਂ ਦੀ ਉਲੰਘਣਾ ਕੀਤੀ ਹੈ। ਓਸ਼ੋ ਨੂੰ 4 ਲੱਖ ਅਮਰੀਕਨ ਡਾਲਰ ਦੀ ਪੈਨਲਟੀ ਵੀ ਭੁਗਤਣੀ ਪਈ। ਨਾਲ ਦੀ ਨਾਲ ਓਸ਼ੋ ਨੂੰ ਕਿਹਾ ਗਿਆ ਕਿ ਤੁਸੀਂ ਤੁਰੰਤ ਇਹ ਦੇਸ਼ ਨੂੰ ਛੱਡ ਜਾਓ ਤੇ ਅਗਲੇ 5 ਸਾਲ ਤੱਕ ਤੁਸੀਂ ਕਦੇ ਵੀ ਅਮਰੀਕਾ ਦੇ ਵਿੱਚ ਨਹੀਂ ਆਉਣਾ। ਰਿਪੋਰਟਸ ਦੇ ਮੁਤਾਬਕ ਜਦੋਂ ਓਸ਼ੋ ਅਮਰੀਕਾ ਦੀ ਜੇਲ੍ਹ ਦੇ ਵਿੱਚ ਸੀ, ਉਦੋਂ ਇਹਨਾਂ ਨੂੰ ਕੁਝ ਸੀਕ੍ਰੇਟ ਇੰਜੈਕਸ਼ਨ ਲਗਾਏ ਗਏ ਸੀ। ਅਮਰੀਕਾ ਛੱਡਣ ਤੋਂ ਬਾਅਦ ਓਸ਼ੋ ਤਕਰੀਬਨ 21 ਹੋਰ ਦੇਸ਼ਾਂ ਦੇ ਵਿੱਚ ਗਏ, ਜਿੱਥੇ ਜਾ ਕੇ ਉਹਨਾਂ ਨੇ ਉੱਥੋਂ ਸ਼ਰਨ ਮੰਗੀ, ਉਹ ਦੇਸ਼ਾਂ ਦੇ ਵਿੱਚ ਰਹਿਣ ਨੂੰ ਕਿਹਾ, ਪਰ ਉੱਥੋਂ ਦੀਆਂ ਸਰਕਾਰਾਂ ਨੇ ਇਹਨਾਂ ਨੂੰ ਡਿਨਾਈ ਕਰ ਦਿੱਤਾ। ਕਿਸੇ ਵੀ ਸਰਕਾਰ ਨੇ ਹਾਮੀ ਨਹੀਂ ਭਰੀ ਓਸ਼ੋ ਨੂੰ ਆਪਣੇ ਦੇਸ਼ ਦੇ ਵਿੱਚ ਰੱਖਣ ਦੇ ਲਈ। ਆਖਰ ਨੂੰ ਓਸ਼ੋ ਨੂੰ ਇੰਡੀਆ ਦੇ ਵਿੱਚ ਆਉਣਾ ਪਿਆ ਤੇ ਉਹ ਪੂਨੇ ਦੇ ਅੰਦਰ ਜਿਹੜਾ ਉਹਨਾਂ ਦਾ ਆਸ਼ਰਮ ਸੀ, ਉੱਥੇ ਆ ਗਏ ਤੇ ਸਨ 1979 ਦੇ ਵਿੱਚ ਓਸ਼ੋ ਨੂੰ ਨਾਮ ਮਿਲਿਆ ਓਸ਼ੋ ਦਾ। ਓਸ਼ੋ ਦੱਸਦੇ ਨੇ ਕਿ ਓਸ਼ੋ ਨਾਮ ਦਾ ਅਰਥ ਹੈ ਸਾਗਰ ਦੇ ਵਿੱਚ ਇੱਕ ਤਰ੍ਹਾਂ ਦੇ ਨਾਲ ਵਿਲੀਨ ਹੋ ਜਾਣਾ। ਆਸ਼ਰਮ ਦੇ ਵਿੱਚ ਰਹਿੰਦੇ ਹੋਏ ਓਸ਼ੋ 19 ਜਨਵਰੀ 1990 ਨੂੰ ਇਸ ਦੁਨੀਆ ਨੂੰ ਅਲਵਿਦਾ ਕਹਿ ਗਏ। ਓਸ਼ੋ ਦੇ ਚੇਲੇ ਓਸ਼ੋ ਨੂੰ ਭਗਵਾਨ ਦੀ ਤਰ੍ਹਾਂ ਮੰਨਦੇ ਸੀ। ਉਹਨਾਂ ਦਾ ਕਹਿਣਾ ਸੀ ਕਿ ਓਸ਼ੋ ਨੇ ਆਪਣੀ ਦੇਹ ਨੂੰ ਤਿਆਗ ਦਿੱਤਾ ਹੈ। ਓਸ਼ੋ ਦੀ ਮੌਤ ਤਾਂ ਹੋ ਗਈ, ਪਰ ਓਸ਼ੋ ਆਪਣੀ ਮੌਤ ਤੋਂ ਬਾਅਦ ਆਪਣੇ ਪਿੱਛੇ ਕਈ ਤਰ੍ਹਾਂ ਦੇ ਸਵਾਲ ਜ਼ਰੂਰ ਛੱਡ ਗਏ। ਓਸ਼ੋ ਦਾ ਡੈਥ ਸਰਟੀਫਿਕੇਟ ਬਣਾਉਣ ਵਾਲੇ ਡਾਕਟਰ ਨੇ ਕਿਹਾ ਸੀ ਕਿ ਜਦੋਂ ਓਸ਼ੋ ਬਿਮਾਰ ਸੀ, ਬਿਮਾਰੀ ਦੇ ਟਾਈਮ ਉਹਨਾਂ ਨੂੰ ਓਸ਼ੋ ਦਾ ਇਲਾਜ ਕਰਨ ਦੇ ਲਈ ਆਸ਼ਰਮ ਦੇ ਵਿੱਚ ਬੁਲਾਇਆ ਗਿਆ ਸੀ, ਪਰ ਉਹਨਾਂ ਨੂੰ ਓਸ਼ੋ ਦਾ ਇਲਾਜ ਨਹੀਂ ਕਰਨ ਦਿੱਤਾ ਗਿਆ। ਤੇ ਡਾਕਟਰ ਦਾ ਕਹਿਣਾ ਸੀ ਕਿ ਜਦੋਂ ਮੈਂ ਬਾਅਦ ਦੇ ਵਿੱਚ ਓਸ਼ੋ ਨੂੰ ਦੇਖਿਆ ਤਾਂ ਮੈਨੂੰ ਲੱਗਿਆ ਕਿ ਕਿਸੇ ਨੇ ਜਿੱਦਾਂ ਇਹਨਾਂ ਨੂੰ ਜ਼ਹਿਰ ਦਾ ਇੰਜੈਕਸ਼ਨ ਦਿੱਤਾ ਹੈ, ਜਦਕਿ ਓਸ਼ੋ ਦੇ ਚੇਲਿਆਂ ਦਾ ਕਹਿਣਾ ਸੀ ਕਿ ਓਸ਼ੋ ਦੀ ਮੌਤ ਹਾਰਟ ਅਟੈਕ ਦੇ ਕਾਰਨ ਹੋਈ ਹੈ। ਕਈ ਵਾਰ ਇੰਡੀਅਨ ਕੋਰਟ ਦੇ ਅੰਦਰ ਪਟੀਸ਼ਨ ਵੀ ਦਾਇਰ ਹੋਈਆਂ ਓਸ਼ੋ ਦੀ ਮੌਤ ਨੂੰ ਲੈ ਕੇ, ਕਿਉਂਕਿ ਬਹੁਤ ਸਾਰੇ ਲੋਕਾਂ ਨੂੰ ਸ਼ੱਕ ਹੈ ਕਿ ਓਸ਼ੋ ਨੂੰ ਮਾਰਿਆ ਗਿਆ ਹੈ। ਕਈਆਂ ਦਾ ਕਹਿਣਾ ਸੀ ਜਦੋਂ ਓਸ਼ੋ ਅਮਰੀਕਾ ਦੀ ਜੇਲ੍ਹ ਦੇ ਵਿੱਚ ਸੀ, ਉਦੋਂ ਇਹਨਾਂ ਨੂੰ ਸਲੋ ਪੁਆਇਜ਼ਨ ਦੇ ਇੰਜੈਕਸ਼ਨ ਦਿੱਤੇ ਗਏ ਸੀ ਤੇ ਉਹਨਾਂ ਦੇ ਕਾਰਨ ਹੀ ਓਸ਼ੋ ਦੀ ਮੌਤ ਹੋਈ ਹੈ। ਇਹ ਗੱਲ ਤਾਂ ਜ਼ਰੂਰ ਹੈ ਕਿ ਓਸ਼ੋ ਨੇ ਕਈ ਦੇਸ਼ਾਂ ਦੀਆਂ ਸਰਕਾਰਾਂ ਨੂੰ ਵਖਤ ਪਾ ਦਿੱਤਾ ਸੀ ਆਪਣੇ ਵਿਚਾਰਾਂ ਦੇ ਨਾਲ। ਇਹ ਸੀ ਓਸ਼ੋ ਦਾ ਜਨਮ ਤੋਂ ਲੈ ਕੇ ਮੌਤ ਤੱਕ ਦਾ ਸਾਰਾ ਸਫ਼ਰ। ਤੁਹਾਨੂੰ ਸਾਡੀ ਇਹ ਵੀਡੀਓ ਕਿੱਦਾਂ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਣਾ ਤੇ ਸਾਡੇ YouTube ਦੇ ਚੈਨਲ Jot Tv ਨੂੰ ਸਬਸਕ੍ਰਾਈਬ ਕਰਨਾ। ਧੰਨਵਾਦ।